ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਫੇਰ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਦੇ ਵੱਜ ਗਏ ਸਾਢੇ ਨੌ ਤੇ ਧੁੱਪ ਦੇਖ ਲਓ, ਗਰਮੀ ਦੇਖ ਲਓ ਕਿੰਨੀ ਹੋ ਗਈ। ਆਪਣੇ ਸੂਰਜ ਦੇਖੋ ਕਿੱਡਾ ਚੜ੍ਹ ਗਿਆ ਤੇ ਆਪਣੇ ਕਬੂਤਰ ਦੇਖ ਲਓ ਗਰਮੀ ਦੇ ਕਾਰਨ ਕਿਵੇਂ ਕਰ ਰਹੇ ਆ ਸਾਰੇ। ਸਾਢੇ ਨੌ ਹੋ ਗਏ ਤੇ ਅੱਜ ਆਪਾਂ ਚੱਲੇ ਮੋਟਰ ਕੱਢਣ ਖੇਤਾਂ ਦੇ ਵਿੱਚ, ਤੇ ਕਿਉਂਕਿ ਥੋੜ੍ਹਾ ਜਿਹਾ ਕੰਮ ਕਰਾਉਣਾ, ਤੁਹਾਨੂੰ ਪਤਾ ਜੀਰੀਆਂ ਦਾ ਟਾਈਮ ਆ ਤੇ ਜੀਰੀਆਂ ਸਟਾਰਟ ਹੋ ਗਈਆਂ ਲੱਗਣੀਆਂ ਤੇ ਮੋਟਰ ਕੱਢਦੇ ਆ। ਚਲੋ ਫਿਰ ਚੱਲਦੇ ਹਾਂ। ਟਾਇਜ਼ਨ ਵੀ ਆ ਗਿਆ ਤੇ ਚਲੋ ਫਿਰ ਚੱਲਦੇ ਹਾਂ, ਟਰੈਕਟਰ ਕਰਦੇ ਹਾਂ ਸਟਾਰਟ। ਲੈ ਵੀ ਮਿੱਤਰੋ, ਮੋਟਰ ਕੱਢਣੀ ਆ, ਚੱਲ ਰਹੀ ਆ, ਇੰਪੈਲਰ ਪਾਵਾਂਗੇ ਤੇ ਚੈਨ ਵੀ ਆਪਾਂ ਲਿਆਏ ਤੇ ਖੇਤਾਂ ਪਹੁੰਚ ਗਏ। ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਇੱਕ ਮੋਟਰ ਕੱਢ ਰਹੀ ਆ, ਕੰਮ ਕੁਮ ਕਰਾ ਰਹੇ ਆ ਕਿ ਜੀਰੀਆਂ ਤੁਹਾਨੂੰ ਪਤਾ ਹੀ ਆ, ਸਟਾਰਟ ਹੋ ਗਿਆ ਕੰਮ। ਤੇ ਚੈਨ ਕਾਪੀ ਲੈ ਕੇ ਆਪਾਂ ਪਹੁੰਚ ਗਏ ਮੋਟਰ ਤੇ। ਉਹ ਜੀ ਇੱਧਰ ਮੁੰਡਿਆਂ ਨੇ ਕਹਿੰਦੇ ਪਾਣੀ ਛੱਡਤਾ ਤੇ ਜੀਰੀ ਲਈ ਕਹਿੰਦੇ, ਤੇ ਉਹ ਦੇਖ ਮੁੰਡਾ ਵੱਟਾਂ ਲਾ ਰਿਹਾ, ਤੁਹਾਨੂੰ ਚਾਹੁੰਦੇ ਆ ਨੇੜੇ ਦਿਖਾ ਕੇ। ਬਹੁਤ ਦੇਖ ਲਓ ਬਾਈ, ਇੰਨੀ ਹੋ ਗਈ। ਤੇ ਮੁੰਡਾ ਸਵੇਰ ਦਾ ਵੱਟਾਂ ਲਾ ਰਿਹਾ, ਪੰਜ ਵੱਟਾਂ ਲਾ ਦੀਆਂ, ਗਰਮੋ ਗਰਮੀ ਹੋ ਰਿਹਾ। ਬਾਪ ਪੁੱਤ ਲੱਗ ਰਹੇ ਆ ਦੋਏ, ਦੇਖੋ ਬਾਕੀ ਬੰਦੇ ਫਰਾਰ ਆ, ਦੋਏ ਬਾਪ ਬੇਟੇ ਲੱਗ ਰਹੇ ਆ। ਕਿੱਲਾ ਆ ਗਈ, ਵੱਟਾਂ ਲਾ ਦੀਆਂ ਛੋਕਰਿਆਂ ਨੇ, ਦੇਖਦੇ ਰਹੋ ਤੁਮੇ। ਤੇ ਚੱਪਲਾਂ ਧੱਸ ਗਈਆਂ ਸਾਰੀਆਂ ਤੇ ਪਾਣੀ ਮਨ ਜਾ ਰਹੇ ਆ। ਮੋਟਰ ਚੱਲ ਰਹੀ ਆ ਤੇ ਕੱਦੋਂ ਇੱਧਰ ਖੇਤ ਤਿਆਰ ਹੋ ਗਿਆ ਤੇ ਇੱਧਰ ਗੰਨੇ ਲੱਗ ਰਹੇ ਆ, ਮਿਰਚਾਂ। ਤੇ ਇੱਕ ਉਹ ਮੋਟਰ ਕੱਢਦੀ, ਕਿਸ ਤੋਂ ਪਰਾਂ ਆਪਾਂ ਕੱਢਾਂਗੇ, ਤੁਹਾਨੂੰ ਦਿਖਾਉਂਦੇ ਆ। ਜੇ ਵੀਰੋ ਆਪਾਂ ਮੋਟਰ ਲੱਗੇ ਆ ਕੱਢਣਾ ਤੇ ਚੈਨ ਪਿੱਲ ਲਿਆਏ ਤੇ ਆਪਣਾ ਵੀਰ ਦੇਖੋ ਖੁੱਲਣ ਲੱਗਿਆ। ਤੇ ਆਪਣੀ ਪੁਰਾਣੀ ਮੋਟਰ ਸੀ ਆ, ਚੈੱਕ ਚੁੱਕ ਕਰਾਵਾਂਗੇ। ਤੇ ਜੀਰੀਆਂ ਦਾ ਕੰਮ ਤੁਹਾਨੂੰ ਪਤਾ ਚੱਲ ਪਿਆ ਤੇ ਪਾਣੀ ਛੱਡਣਾ ਆਪਾਂ ਨੇ ਵੀ ਇੱਕ ਦੋ ਦਿਨਾਂ ਤੱਕ। ਤੇ ਮੋਟਰਾਂ ਮੋਟਰਾਂ ਚੈੱਕ ਕਰਾ ਲਈਏ। ਤੇ ਨਵਾਂ ਮਿਸਤਰੀ ਆਇਆ ਅੱਜ ਉਹ।
ਦੋ ਨੇ ਨੇ ਉਹ ਭੈਣ ਦੇ ਲਾਉਣੇ ਕਰਾ ਦੇ ਟਰੈਕਟਰ ਭਾਈ ਮੜਾ ਜਿਹਾ ਹੈਂਡਲ।
ਲੈ ਮਿੱਤਰੋ, ਮੋਟਰ ਤਾਂ ਕੱਢਤੀ ਤੇ ਡਰਾਈਵਰੀ ਦੇਖੋ, ਬਹੁਤ ਔਖੀ ਮੋਟਰ ਨਿਕਲੀ ਆ। ਬਹੁਤ ਜ਼ੋਰ ਲਵਾਇਆ, ਰੇਤਾ ਫਸ ਰਿਹਾ ਤਾ ਇਸ ਮਾ ਤੇ ਉਰੇ ਨੂੰ ਆਪਾਂ ਨੇ ਪਾਣੀ ਛੱਡਿਆ ਤਾਂ ਜਾ ਕੇ ਮੋਟਰ ਨਿਕਲੀ ਆ। ਤੇ ਕੇਬਲ ਮੋਟਰ ਆਪਾਂ ਕੱਢਤੀ ਤੇ ਚੈੱਕ ਕਰਦੇ ਆ।
ਚਾਈ ਬਣਾਵਾ ਦੇਵਾਂ ਕਿਲੋਮੀਟਰ ਤੋਂ ਤੋਂ ਤਾਜ਼ਾ ਵਾਲੇ ਨਿਕਲੇ ਇਸੇ ਸਿੱਧੇ ਸਵੇਰ ਵਾਲਾ ਕਿਲੋਮੀਟਰ ਝੱਟ ਵੀ ਜ਼ਿਆਦਾ ਮਾਰਦੇ ਆ। ਇਹ ਨਾ ਸੂਟ ਦਾ ਵਿਛਾਣੀ ਗੱਡੀ ਹੈ ਜਾ ਸੂਟ ਦਾ ਵਿਛਾਣੀ ਗੱਡੀ ਹੈ ਜਾ।
ਹੈ ਕੌਣ ਹੈ?
ਠੇਕੇ ਜ਼ਮੀਨ ਲਿਆ ਸੱਤ ਸੱਤ ਕਿੱਲੇ, ਅੱਜ ਕੀ ਨਹੀਂ ਦੇਖਿਆ ਬਾਬਾ ਸਾਨੂੰ।
ਇਹਦੀ ਘਟਾ ਦਈਏ ਚਾਲੀ ਪੰਜਾਹ।
ਜਿਹੜੀ ਤਾਂ ਹੀ ਤੋਂ ਹਟਾਇਆ, ਉਹ ਪਤਾ ਕੀ ਕਰਿਆ ਕਰਦਾ? ਉਹ ਆਨਸਾਰ ਬੋਲ ਪਹਿਲਾਂ ਰੋਏ ਕਰਦਾ ਭੈਣ ਕਿਉਂ ਉਈਓ ਰੋਈ ਜਾਇਆ ਕਰਦਾ। ਕਦੇ ਉਹਨੂੰ ਘਰਾਂ ਦੇ ਫੋਨ ਆਇਆ ਕਰੇ, ਕਿਧਰੋਂ ਜਾਉਣਾ ਬਿਜੀ ਹੋ ਜਾਇਆ ਕਰਦਾ ਬੋਲ ਬੈਠੇ ਬੈਠੇ।
ਭੈਣ ਚੋ ਪਟੋ ਨਹੀਂ ਜਾਏਗਾ ਪੜਾਕੇ
ਨਹੀਂ ਮਾਰਦੀ ਬੱਬੇ।
ਬਈ ਲਗਾਤਾਰ ਇਹ।
ਮਾਰਦੀ ਹੈਗੀ ਆਡੀ ਸਾਲੇ, ਉਹ ਕੇਵਲ ਚੰਗੀ ਵਧੀਆ ਹੋਵਾ।
ਇਹ ਦੇਖ ਰਾਤ ਨੂੰ।
ਲੈ ਮਿੱਤਰੋ, ਮੋਟਰ ਆਪਾਂ ਪਾਤੀ, ਸਾਰਾ ਦੁਪਹਿਰਾ ਲੰਘ ਗਿਆ ਉੱਪਰ ਦੀ ਤੇ ਮੋਟਰ ਹੁਣ ਪਾਤੀ ਤੇ ਆਪਾਂ ਚੱਲੇ ਹਾਂ ਜਨਰੇਟਰ ਲੈਣ ਤੇ ਚੈੱਕ ਕਰਾਂਗੇ, ਦੇਖਦੇ ਹਾਂ ਕੀ ਕੁਝ ਬਣਦਾ। ਤੇ ਚਲੋ ਫਿਰ ਚੱਲਦੇ ਹਾਂ। ਤੇ ਆਪਾਂ ਜਨਰੇਟਰ ਲੈਣ ਚੱਲੇ ਆ ਵੀਰ, ਤੇ ਉਹ ਸਾਹਮਣੇ ਜੰਗਲ ਕੋਲੋਂ ਜਨਰੇਟਰ ਲੈ ਕੇ ਆਉਣਾ ਤੇ ਟਰੈਕਟਰ ਆਪਾਂ ਚੱਲੇ ਆ। ਤੇ ਚਲੋ ਫਿਰ ਦੱਸਦੇ ਆ ਤੁਹਾਨੂੰ ਚੈੱਕ ਕਰਕੇ ਮੋਟਰ। ਦੇਖੋ ਬਾਈ, ਢਿੰਜਣ ਬੀਜ ਰਹੀ ਆ ਇਹ ਜੀਰੀਆਂ ਤੋਂ ਪਹਿਲਾਂ। ਇਹ ਬੀਜਣੀ ਚਾਹੀਦੀ ਆ ਵੈਸੇ, ਬਹੁਤ ਵਧੀਆ ਚੀਜ਼ ਆ, ਕਿਉਂਕਿ ਜੀਰੀਆਂ ਲੱਗਣ ਲੱਗ ਕੇ ਬਹੁਤ ਬੜੀ ਬੜੀ ਹੋ ਜੂਗੀ। ਤੇ ਆਹ ਦੇਖੋ, ਕਈ ਕਿੱਲੇ, ਦਸ ਪੰਦਰਾਂ ਕਿੱਲੇ ਢਿੰਜਣ ਬੀਜੀ ਹੋਈ ਆ ਤੇ ਇਹਨੂੰ।